ਹਾਂਜੀ ਇੱਕੋਣ ਆਪਣੇ ਸਮਾਜ ਦੇ ਵਿੱਚ ਨਵਾਂ ਜਿਹੜਾ ਕੰਮ ਚੱਲ ਰਿਹਾ ਹੈ ਸਾਈਬਰ ਠੱਗੀ ਦਾ ਤੇ ਬਹੁਤ ਕੰਮ ਚੱਲ ਰਿਹਾ ਔਰ ਬਲਾਤਰ ਅਫਸਰਾਂ ਲੋ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਸਾਡੇ ਐਸਪੀਡੀ ਸਾਹਿਬ ਅ ਸ੍ਰੀ ਪਰਮੰਦਰ ਸਿੰਘ ਹੀਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਨੂੰ ਸਾਈਬਰ ਠੱਗਾਂ ਦੇ ਸਿਕੰਜਾ ਕਸਣ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜਿਹਦੇ ਤਹਿਤ ਸਾਨੂੰ ਇੱਕ ਐਪਲੀਕੇਸ਼ਨ ਆਈ ਸੀਗੀ ਇਦੇ ਵਿੱਚੋਂ ਕਰਾਲੇ ਪਿੰਡ ਤੋਂ ਅਜੀਤ ਸਿੰਘ ਦੀ ਅ ਜਿਹਨੂੰ ਸਾਡੇ ਐਸਆਈ ਮਨਿੰਦਰਜੀਤ ਕੌਰ ਜਿਹੜੇ ਡੀਲ ਕਰ ਰਹੇ ਸੀਗੇ ਔਰ ਉਹਦੇ ਵਿੱਚ ਇਹ ਬੰਦਾ ਜਿਹੜਾ ਆ ਸਾਡੇ ਪਿੱਛੇ ਖੜਾ ਜਸਵੀਰ ਸਿੰਘ ਵਾਸੀ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਕਰਤਾਰ ਸਿੰਘ ਪੁੱਤਰ ਜਸਵੀਰ ਸਿੰਘ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਡਿਵੀਜ਼ਨ ਨੰਬਰ 8 ਜਿਹੰਦਰ ਤੋਂ ਇਹ ਲੋਕਾਂ ਨੂੰ ਏਟੀਐਮ ਤੇ ਜਾ ਕੇ ਝਾਂਸੇ ਵਿੱਚ ਲੈ ਕੇ ਏਟੀਐਮ ਬਦਲ ਕੇ ਜਿਹੜਾ ਇਹ ਪੈਸੇ ਕਢਵਾ ਲਿੰਦਾ ਸੀਗਾ ਔਰ ਇਹਦੇ ਵਿੱਚ ਦੇਖੋ ਤੁਸੀਂ ਵੀ ਇਹ ਕਰੀਬ 53 ਏਟੀਐਮ ਜਿਹੜੇ ਆ ਇਹਦੇ ਵਿੱਚੋਂ ਮਤਲਬ ਇਹਦੀ ਜੇਬ ਚੋਂ ਸਾਨੂੰ ਮਿਲੇ ਆ ਜਿਹੜੇ ਕਿ ਸਾਰੇ ਜਿਹੜੇ ਇੱਕ ਸਾਡੇ ਕੋਲ ਜਿਹੜਾ ਹੈਗੇ ਆਜੀਤ ਸਿੰਘ ਕਰਾਲੇ ਤੋਂ ਉਹਨਾਂ ਦਾ ਏਟੀਮ ਜਿਹੜਾ ਉਹਨਾਂ ਨੇ ਦਰਖਾਸਤ ਦਿੱਤੀ ਸੀ ਉਹਨਾਂ ਦਾ ਏਟੀਮ ਵੀ ਇਹਦੇ ਵਿੱਚ ਸਾਨੂੰ ਮਿਲਿਆ ਆ ਔਰ ਇਹਨੇ ਕਾਫੀ ਇਹਦੇ ਜਿਹੜੀਆਂ ਇਹਨੇ ਚੋਰੀਆਂ ਚੋਕਰੀਆਂ ਕੀਤੀਆਂ ਆ ਸਾਡੇ ਇਨਸਪੈਕਟਰ ਸਾਹਿਬ ਐਸ ਐਚ ਓ ਗੁਰਿੰਦਰਜੀਤ ਨਾਗਰਾ ਔਰ ਇਹਨਾਂ ਦੀ ਟੀਮ ਨਾਲ ਆਪਣੇ ਐਸ ਐਮਨਿੰਦਰਜੀਤ ਕੌਰ ਔਰ ਵਿਕਾਸ ਮਹਿਤਾ ਪਨੀਤ ਜਿਨ੍ਹਾਂ ਨੇ ਇਹਨਾਂ ਨੂੰ ਬੜੀ ਮੁਸ਼ਕਲ ਤੋਂ ਕਰਕੇ ਇਹਨੂੰ ਇੱਥੋਂ ਪੀ ਐਨ ਬੀ ਬੈਂਕ ਦੇ ਬਾਹਰ ਉਹਨੂੰ ਰੌਂਡ ਅਪ ਕਰਕੇ ਮਜੀਦ ਪੁੱਛਗਿਸ਼ ਕਰਕੇ ਔਰ ਇਹਦੇ ਨੂੰ ਪਰਚਾ ਦਰਜ ਕਰਕੇ ਪੇਸ਼ ਮਾ ਅਦਾਲਤ ਕਰਕੇ ਰਮਾਂਡ ਲਿਆ ਤੇ ਹੁਣ ਅੱਗੇ ਫਰਦਰ ਪੁੱਛ ਕੇ ਚੱਲ ਰਹੀ ਜੋ ਜੋ ਅੱਗੇ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ ਥੈਂਕ ਯੂ ਜਿਹੜਾ ਇੱਕ ਪੈਸੀ ਦੀ ਠੱਗੀ ਕਰ ਚੁੱਕਾ ਹੈ ਜਿਹੜਾ ਇੱਕ ਦੋ ਸਾਡੇ ਕੋਲ ਐਪਲੀਕੇਸ਼ਨ ਆਈਆਂ ਜਿਹੜਾ ਅਜੀਤ ਸਿੰਘ ਕਰਾਲੇ ਤੋਂ ਆ ਉਹਨਾਂ ਤੋਂ 80000 ਰੁਪਏ ਇਹਨੇ ਕਢਵਾ ਲਿਆ ਸੀਗਾ ਔਰ ਇਹ ਲੱਖਾਂ ਦੀ ਹੈ ਮਤਲਬ ਕਾਫੀ ਇਹਦਾ ਹੈਗਾ ਜਦੋਂ 80000 ਰੋੜਾ ਕਢਵਾਇਆ ਹੋਰ ਵੀ ਇੱਕ ਦੋ ਬੰਦੇ ਸਾਡੇ ਕੋਲ ਬਾਹਰ ਆਏ ਆ ਤੁਹਾਨੂੰ ਮਿਲਾਉਣੇ ਆ ਉਨ ਬਹੁਤ ਮੋਟਾ ਮਲਤੇ ਨੇ 1 ਲੱਖ ਰੁਪਏ ਤੇ ਸਾਡੇ ਸਾਹਮਣੇ ਆ ਗਿਆ ਮਦਈ ਜਿਹੜੇ ਹੈਗੇ ਆ ਉਹਨਾਂ ਨੇ ਪਛਾਣ ਵੀ ਲੈ ਆਇਆ ਇਹਨੂੰ ਅ ਇਹ ਥੋੜਾ ਇੱਕ ਸ਼ਾਤ ਮਾਈਂਡ ਬੰਦਾ ਆ ਕਿਉਂਕਿ ਜਦੋਂ ਮਦਈ ਦੂਸਰਾ ਬੰਦਾ ਕੋਈ ਸਿਵਲ ਲਾਈਨ ਨੂੰ ਬੰਦਾ ਬੰਦਾ ਆ ਤੇ ਇਹ ਉਹਦੇ ਨਾਲ ਰਾਜੀਨਾਮਾ ਕਰ ਲੈਂਦਾ ਆ ਪਰ ਹੁਣ ਸਾਡੇ ਜਿਹੜੇ ਆ ਇਸ ਇਸ ਇਨਵੈਸਟੀਗੇਸ਼ਨ ਗੇਸ਼ਨ ਵਿੱਚ ਸਾਡੇ ਏਐਸਏ ਮਨਿੰਦਰਜੀਤ ਕੌਰ ਉਹਨਾਂ ਨੇ ਮੁਕੱਦਮਾ ਦਰਜ ਕਰਕੇ ਹੁਣ ਅੱਗੇ ਅਸੀਂ ਇਹਦੀ ਪੁਛਕਿਸ਼ ਕਰਾਂਗੇ ਜੋ ਵੀ ਅੱਗੇ ਇਤਿਕੇ ਕੀ ਮਾਮਲੇ ਪਹਿਲੇ ਵੀ ਦਰਜ ਹੈ ਜੀ ਹਾਂਜੀ ਹਾਂਜੀ ਇਹਦੇ ਤੇ ਪਹਿਲਾਂ ਆਲਰੇਡੀ ਮੁਕਦਮੇ ਦਰਜ ਹੈਗੇ ਜੀ ਚਾਰ ਮੁਕਦਮੇ ਦਰਜ ਹੈਗੇ ਆ ਇੱਕ ਪਹਿਲਾ ਹਿਆਰਪੁਰ ਦਾ ਟਾਂਡੇ ਦਾ ਹੀ ਹੈਗਾ ਆ ਇੱਕ ਆਪਣੇ ਸਿਟੀ ਨਵਾਂ ਸ਼ਹਿਰ ਦਾ ਵੀ ਹੈਗਾ ਆ ਔਰ ਇਹਦੇ ਨਾਲ ਹੁਣ ਜਿਹੜੇ ਅੱਗੇ ਇਹਦੇ ਕੜੀ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਉਣਗੇ ਕਿੰਨੇ ਪੈਸੇ ਕਿਹੜੇ ਕਿਹੜੇ ਖਾਤਿਆਂ ਦੇ ਵਿੱਚ ਟਰਾਂਸਫਰ ਕੀਤੇ ਆ ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਉਹਨਾਂ ਨੂੰ ਲਿਆਵਾਂਗੇ ਪਾਸਵਰਡ ਕਿਤਾ ਜਿਦਾਂ ਐਡ ਕਰਦਾ ਸੀ ਇਹ ਇਹ ਸਾਰਾ ਕੁਝ ਇਹਨਾਂ ਦਾ ਇਹਨੂੰ ਪਤਾ ਹੈ ਜੀ ਜੇ ਪਹਿਲਾਂ ਧੋਖੇ ਦੇ ਨਾਲ ਉਹ ਉਹਦੇ ਪਾਸਪੋਰਟ ਪੁੱਛ ਲੈਂਦਾ ਸੀਗਾ ਪਾਸਵਰਡ ਦਾ ਪੁੱਛ ਕੇ ਉਹਦਾ ਉਹਦਾ ਦਾ ਹੀ ਏਟੀਐਮ ਉਹਨੂੰ ਦੇ ਦਿੰਦਾ ਸੀਗਾ ਉਹ ਬੰਦਾ ਏਟੀਐਮ ਲੈ ਕੇ ਚਲੇ ਜਾਂਦਾ ਸੀ ਕਿ ਇਹ ਪੈਸੇ ਨਹੀਂ ਨਿਕਲਨੇ ਉਹਦਾ ਏਟੀਐਮ ਜਲਾਸਰੀ ਵਾਲਾ ਏਟੀਐਮ ਲਾ ਕੇ ਪਾਸਵਰਡ ਲਾ ਕੇ ਤੇ ਫਿਰ ਪੈਸੇ ਕਢਵਾ ਕੇ ਆ ਚਲੇ ਜਾਂਦਾ ਸੀ ਪੂਰੇ ਪਾਲੇ ਲੋਕਾਂ ਨਾਲ ਇਹ ਧੰਗੀ ਕਰਦਾ ਸੀਗਾ ਜੀ ਥੈਂਕ ਯੂ ਥੈਂਕ ਯੂ ਸਰ